ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚਰਚਾ ਕਰਾਂਗੇ ਕਿ ਜਿਹੜੀ ਇਤਿਹਾਸਕ ਬੇਰ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਵਿਖੇ ਮੌਜੂਦ ਹੈ, ਕਿ ਉਸ ਦੇ ਇਤਿਹਾਸ ਨਾਲ ਸੰਬੰਧਿਤ ਕੁਝ ਜਿਹੜੀਆਂ ਮਹੱਤਵਪੂਰਨ ਜਾਣਕਾਰੀਆਂ ਇਸ ਤਰ੍ਹਾਂ ਹੈ ਕਿ ਪੱਟੀ ਸ਼ਹਿਰ ਦਾ ਇੱਕ ਚੌਧਰੀ ਜਿਹੜਾ ਬਹੁਤ ਹੰਕਾਰਿਆ ਹੋਇਆ ਸੀਗਾ ਅਤੇ ਜਿਹੜਾ ਆਪਣੇ ਆਪ ਨੂੰ ਕਹਿ ਲਓ ਕਿ ਰੱਬ ਹੀ ਅਖਵਾਉਂਦਾ ਸੀ। ਜਦ ਉਸਨੇ ਆਪਣੀਆਂ ਧੀਆਂ ਦੇ ਵਿੱਚੋਂ ਜਿਹੜੀ ਬੀਬੀ ਰਜਨੀ ਸੀਗੀ, ਉਸ ਬਾਰੇ ਪਤਾ ਲੱਗਿਆ ਕਿ ਉਹ ਰੱਬ ਨੂੰ ਬਹੁਤ ਜ਼ਿਆਦਾ ਮੰਨਦੀ ਹੈ, ਤਾਂ ਉਸ ਨੂੰ ਇਹ ਗੱਲਾਂ ਚੰਗੀਆਂ ਨਾ ਲੱਗੀਆਂ ਅਤੇ ਬਹੁਤ ਸਾਰੇ ਹੋਰ ਮੋੜ ਆਉਂਦੇ ਹੋਇਆਂ ਉਸਨੇ ਕੀ ਕੀਤਾ ਕਿ ਆਪਣੀ ਉਸ ਧੀ ਦਾ ਵਿਆਹ ਜਿਹੜਾ ਹੈ ਇੱਕ ਅਪਾਹਿਜ, ਜਿਸ ਨੂੰ ਕਿ ਕੋਹੜ ਨਾਂ ਦੀ ਜਿਹੜੀ ਸੀਗੀ ਬਿਮਾਰੀ ਉਸਦੇ ਸਰੀਰ ਉੱਪਰ ਚੱਲੀ ਹੋਈ ਸੀ, ਜਿਸ ਨਾਲ ਉਸਦਾ ਸਾਰਾ ਸਰੀਰ ਜਿਹੜਾ ਸੀਗਾ ਉਹ ਗਲਿਆ ਸੜਿਆ ਹੋਇਆ ਸੀਗਾ। ਸੋ ਬੀਬੀ ਰਜਨੀ ਨੇ ਇਸ ਨੂੰ ਭਾਣਾ ਮੰਨ ਕੇ ਜਿਹੜਾ ਹੈ ਉਹ ਸਵੀਕਾਰ ਕੀਤਾ ਅਤੇ ਉਸ ਦੇ ਨਾਲ ਆਪਣਾ ਜੀਵਨ ਜਿਹੜਾ ਸੀਗਾ ਉਹ ਜਿਉਣਾ ਸ਼ੁਰੂ ਕਰ ਦਿੱਤਾ। ਉਹ ਜਿਹੜਾ ਬੀਬੀ ਰਜਨੀ ਦਾ ਪਤੀ ਸੀਗਾ, ਉਹ ਚੱਲਣ ਤੋਂ ਵੀ ਅਸਮਰੱਥ ਸੀਗਾ, ਚੱਲ ਨਹੀਂ ਸਕਦਾ ਸੀਗਾ। ਬੀਬੀ ਰਜਨੀ ਨੇ ਉਸ ਨੂੰ ਇੱਕ ਵਹਿੰਗੀ ਇੱਕ ਰੇਹੜੀ ਉੱਪਰ ਜਿਹੜਾ ਹੈ ਬਿਠਾ ਕੇ ਉਸ ਨੂੰ ਖਿੱਚਣਾ, ਇੱਕ ਤੋਂ ਦੂਜੇ ਪਿੰਡ, ਦੂਜੇ ਤੋਂ ਤੀਜੇ ਪਿੰਡ ਜਿਹੜਾ ਹੈ ਉਹ ਸਫ਼ਰ ਕਰਦੇ ਕਰਦੇ ਅਚਾਨਕ ਇੱਕ ਦਿਨ ਇੱਕ ਤਲਾਅ ਦੇ ਕੰਢੇ ਉੱਪਰ ਰੁਕੇ ਅਤੇ ਜਦ ਬੀਬੀ ਰਜਨੀ ਕੁਝ ਖਾਣ ਪੀਣ ਲਈ ਨੇੜੇ ਦੇ ਪਿੰਡ ਦੇ ਘਰਾਂ ਵਿੱਚ ਜਾਂਦੀ ਹੈ ਅਤੇ ਮਗਰੋਂ ਉਸਦਾ ਪਤੀ ਦੇਖਦਾ ਹੈ ਕਿ ਉਸ ਤਲਾਅ ਦੇ ਵਿੱਚੋਂ, ਉਸ ਸਰੋਵਰ ਦੇ ਵਿੱਚੋਂ ਜਿਹੜੇ ਹਨ ਕਾਂ ਉਹ ਆਉਂਦੇ ਹਨ, ਪਾਣੀ ਪੀ ਕੇ, ਨਹਾ ਕੇ ਜਦੋਂ ਬਾਹਰ ਦੁਬਾਰਾ ਉੱਡਦੇ ਹਨ ਤਾਂ ਉਹਨਾਂ ਦਾ ਰੰਗ ਬਦਲ ਜਾਂਦਾ ਹੈ, ਉਹ ਚਿੱਟੇ ਰੰਗ ਦੇ ਹੋ ਜਾਂਦੇ ਹਨ, ਉਹ ਜਿਹੜੇ ਕਿ ਕਾਵਾਂ ਤੋਂ ਹੰਸ ਬਣ ਕੇ ਉੱਥੋਂ ਨਿਕਲਦੇ ਹਨ। ਜਦ ਉਸਨੇ ਆਪਣੇ ਸਰੀਰ ਨੂੰ ਉਸ ਪਾਣੀ ਦੇ ਨਾਲ ਛੁਹਾਇਆ ਤਾਂ ਉਸਦਾ ਜਿਹੜਾ ਸੀਗਾ ਸਾਰਾ ਸਰੀਰ ਉਹ ਤੰਦਰੁਸਤ ਹੋ ਗਿਆ, ਠੀਕ ਹੋ ਗਿਆ। ਤਾਂ ਉਸਨੇ ਆਪਣੇ ਸਰੀਰ ਦਾ ਕੁਝ ਭਾਗ ਪਾਣੀ ਤੋਂ ਬਾਹਰ ਰੱਖ ਲਿਆ ਤਾਂ ਜੋ ਬੀਬੀ ਰਜਨੀ ਨੂੰ ਇਸ ਘਟਨਾ ਬਾਰੇ ਦੱਸ ਸਕੇ ਅਤੇ ਉਸ ਨੂੰ ਯਕੀਨ ਆ ਜਾਵੇ। ਤੋ ਜਦ ਬੀਬੀ ਰਜਨੀ ਵਾਪਸ ਆਈ ਤਾਂ ਫਿਰ ਦੇਖਿਆ ਆਪਣੇ ਪਤੀ ਨੂੰ ਕਿ ਉਹ ਬਿਲਕੁਲ ਠੀਕ ਹੋ ਗਿਆ। ਅਤੇ ਸੋ ਪਿਆਰੀ ਸਾਧ ਸੰਗਤ ਜੀ, ਜਦ ਤੁਸੀਂ ਵੀ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਹੋ ਤਾਂ ਤੁਸੀਂ ਵੀ ਜਿਹੜਾ ਹੈ ਉਹ ਉੱਥੇ ਬੇਰ ਸਾਹਿਬ ਥੱਲੇ ਇਸ਼ਨਾਨ ਕਰਕੇ ਆਪਣੇ ਸਰੀਰ ਨੂੰ ਰੋਗਾਂ ਤੋਂ ਮੁਕਤ ਕਰ ਸਕਦੇ ਹੋ। ਸੋ ਇੱਕ ਵੱਡਾ ਇਤਿਹਾਸਕ ਪਹਿਲੂ ਜਿਹੜਾ ਹੈ ਉਹ ਜੁੜਿਆ ਹੋਇਆ ਹੈ। ਹਰਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਦੋ ਵੱਡੇ ਬੇਰ ਸਾਹਿਬ ਹਨ। ਇੱਕ ਬੇਰ ਸਾਹਿਬ ਜਿਹੜਾ ਹੈ ਉਹ ਬਾਬਾ ਬੁੱਢਾ ਜੀ ਨਾਲ ਸੰਬੰਧਿਤ ਹੈ।
ਜਿੱਥੇ ਬੈਠ ਕੇ ਉਹਨਾਂ ਨੇ ਹਰਿਮੰਦਰ ਸਾਹਿਬ ਦੀ ਸੇਵਾ ਸੇਵਾ ਕੀਤੀ। ਅਤੇ ਦੂਸਰਾ ਜਿਹੜਾ ਹੈ ਬੇਰ ਸਾਹਿਬ, ਉਹ ਜਿਹੜੀ ਹੈ ਪਿੰਗਲੇ ਵਾਲੀ ਕਹਾਣੀ, ਬੀਬੀ ਰਜਨੀ ਵਾਲੀ ਕਹਾਣੀ, ਜਿਸ ਦੀ ਕਿ ਅੱਜ ਇਹਨਾਂ ਦਿਨਾਂ ਵਿੱਚ ਇੱਕ ਜਿਹੜੀ ਹੈ ਉਹ ਮੂਵੀ ਵੀ ਚੱਲ।